ਕੋਈ ਐਨਾ ਵੀ ਨਹੀਂ ਮੋਹ ਜਾ ਵਧਾ ਕੇ ਜਾਂਦਾ ਸੋਹਣਿਆ ਕੋਈ ਐਨਾ ਵੀ ਨਹੀਂ ਮੋਹ ਜਾ ਵਧਾ ਕੇ ਜਾਂਦਾ ਸੋਹਣਿਆ ਜੇ ਤੂੰ ਜਾਣਾ ਹੀ ਸੀ ਤਾਂ ਰੋਣਾ ਵੀ ਸਿਖਾ ਕੇ ਜਾਂਦਾ ਸੋਹਣਿਆ ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ ਕੋਈ ਤੇਰੇ ਵਾਂਗੂ ਵੇਖਿਆ ਨਹੀਂ ਰਵਾ ਕੇ ਜਾਂਦਾ ਸੋਹਣਿਆ ਕੋਈ ਵੇਖਿਆ ਨਹੀਂ ਤੇਰੇ ਵਾਂਗੂ ਅਰਦਾਸਾਂ ਕਰਾ ਕੇ ਜਾਂਦਾ ਸੋਹਣਿਆ ਮਤਲਬ ਜਾਂਦਾ ਜਾਂਦਾ ਬਾਈ ਸਾਰਿਆਂ ਨੂੰ ਨਾ ਇਦਾਂ ਲੱਗਦਾ ਸਾਰੇ ਪੰਜਾਬ ਨੂੰ ਇੱਕ ਕਰ ਗਿਆ ਇਦਾਂ ਤਾਂ ਕੋਈ ਗੁਰੂ ਘਰ ਮੰਦਰ ਮਸਜਿਦ ਚਰਚ ਮੈਂ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਜਿੱਥੇ ਬਾਈ ਦੇ ਲਈ ਅਰਦਾਸ ਨਹੀਂ ਹੋਈ ਪਤਾ ਨਹੀਂ ਕਿਦਾਂ ਦੇ ਕਰਮ ਸਾਡਾ ਭਰਾ ਲਿਖਾ ਕੇ ਲਿਆ ਸੀ ਅੱਜ ਜਦੋਂ ਅੰਦਰ ਬਾਈ ਦੀ ਫੋਟੋ ਪਈ ਹੈ ਜਾ ਕੇ ਦੇਖਦੇ ਆ ਤਾਂ ਇਮੋਸ਼ਨਲ ਹੋ ਜਾਂਦੇ ਆ ਉਹਦੀਆਂ ਯਾਦਾਂ ਉਹਦੇ ਵਿਜ਼ੂਅਲ ਦਿਮਾਗ 'ਚ ਚੱਲਦੇ ਆ ਤਾਂ ਮਾਈਂਡ ਡਾਇਵਰਟ ਕਰਨ ਲਈ ਮੈਂ ਬਾਹਰ ਆ ਜਾਂਦਾ ਮੈਂ ਜੇ ਬਾਹਰ ਆ ਕੇ ਸੇਵਾ ਕਰੀਏ ਕੁਝ ਲੈਣਾ ਲਿਖਿਆ ਨਹੀਂ ਬਾਈ ਮੱਟਰ ਨਹੀਂ ਮੈਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਦਾ ਬਾळा ਹੀ ਸੋਣਾ ਤੇ ਸੁਨੱਖਾ ਰਾਜਵੀਰ ਬਾळा ਹੀ ਸੋਣਾ ਤੇ ਸੁਨੱਖਾ ਰਾਜਵੀਰ ਸੀਗਾ ਤਾਸ਼ ਵਾਂਗੂ ਹੁਕਮ ਦਾ ਯੱਕਾ ਰਾਜਵੀਰ ਸੀਗਾ ਉੱਚਾ ਲੰਮਾ ਕੱਦ ਤੇ ਸਿਆਣਾ ਹੱਦੋਂ ਵੱਧ ਮਹਿਕਾ ਵੰਡਦਾ ਸੀ ਖਿਹੜੇ ਹੋਏ ਗੁਲਾਬ ਵਰਗਾ ਉਹ ਸਾਡਾ ਜਮਾਂ ਸੀ ਜਵੰਦਾ ਵੀ ਪੰਜਾਬ ਵਰਗਾ ਵਾਸੀ ਜਵੰਦਾ ਵੀ ਪੰਜਾਬ ਵਰਗਾ ਜਿਦੇ ਬੁੱਲਾਂ ਉੱਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ ਧੀਆਂ ਪਹਿਣਾ ਮਾਵਾਂ ਤੇ ਪਰਿਵਾਰਾਂ ਵਾਲੇ ਬੋਲ ਜਿਦੇ ਦਿਲ ਵਿੱਚ ਰਹਿੰਦਾ ਸੀ ਕਿਸਾਨੀ ਦਾ ਫਿਕਰ ਨਾਲੇ ਨਸ਼ਿਆਂ 'ਚ ਡੁੱਬਦੀ ਜਵਾਨੀ ਦਾ ਫਿਕਰ ਉਹਦਾ ਸ਼ਾਂਤਮੀ ਸੁਭਾਅ ਸੀ ਕਿਸੇ ਸਾਦ ਵਰਗਾ ਸਾਡਾ ਜਵਾਂ ਸੀ ਜਵੰਦਾ ਵੀ ਪੰਜਾਬ ਵਰਗਾ ਸਾਡਾ ਜਵਾਂ ਸੀ ਜਵੰਦਾ ਵੀ ਪੰਜਾਬ ਵਰਗਾ ਜੀਦੇ ਬੋਲਾਂ ਉੱਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ ਧੀਆਂ ਭੈਣਾ ਮਾਵਾਂ ਅਤੇ ਪਰਿਵਾਰਾਂ ਵਾਲੇ ਬੋਲ ਨਾਲੇ ਨਸ਼ਿਆਂ ਚ ਡੁੱਬਦੀ ਜਵਾਨੀ ਦਾ ਫਿਕਰ ਉਹਦਾ ਸ਼ਾਂਤ ਨਹੀਂ ਸੁਭਾਅ ਸੀ ਕਿਸੇ ਸਾਦ ਵਰਗਾ ਸਾਡਾ ਜਵਾਂ ਸੀ ਜਵੰਦਾ ਪੰਜਾਬ ਵਰਗਾ ਕੈਸੀ ਸ਼ੇਰੋਂ ਵਾਲੇ ਮੱਟ ਇਹ ਅਣਖੋਣੀ ਹੋਈ ਐਸੀ ਅੱਖ ਨਹੀਂ ਸੀ ਕੋਈ ਜਿਹੜੀ ਉਹਦੇ ਲਈ ਨਹੀਂ ਰੋਈ ਐਸਾ ਪੈ ਗਿਆ ਇਹ ਘਾਟਾ ਕਦੇ ਪੂਰਾ ਨਹੀਂ ਹੋਣਾ ਸੋਨੇ ਡੰਗਰਾਂ ਨੇ ਖੋਇਆ ਸਾਡਾ ਯਾਰ ਬੇਕਸੂਰਾ ਐਸਾ ਪੈ ਗਿਆ ਇਹ ਘਾਟਾ ਕਦੇ ਹੋਣਾ ਨਹੀਂ ਉਹ ਪੂਰਾ ਸੋਨੇ ਡੰਗਰਾਂ ਨੇ ਖੋਇਆ ਸਾਡਾ ਯਾਰ ਬੇਕਸੂਰਾ ਸਦਾ ਚੇਤਿਆਂ ਚ ਰਹੂਗਾ ਖੁਆਬ ਵਰਗਾ ਸਾਡਾ ਜਵਾਂ ਸੀ ਚਵੰਦਾ ਵੀ ਪੰਜਾਬ ਵਰਗਾ ਸਾਡਾ ਜਵਾਂ ਸੀ ਚਵੰਦਾ ਪੰਜਾਬ ਵਰਗਾ